ਅਸੀਂ ਪਿਛਲੀ ਵੀਡੀਓ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀ ਸੀਗੀ, ਜਿਸ ਦੇ ਵਿੱਚ ਇੱਕੀ ਸੌ ਗਰੋਸਰੀ ਸਟੋਰ ਖੋਲ੍ਹੇ ਜਾਣ ਦੀ ਗੱਲ ਹੋਈ ਸੀਗੀ। ਦੂਜੀ ਖੇਤੀਬਾੜੀ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ, ਇਹਦੇ ਬਾਰੇ ਗੱਲ ਹੋਈ ਸੀਗੀ। ਅੱਜ ਅਸੀਂ ਗੱਲ ਕਰਨੀ ਹੈ ਜਿਸ ਦੇ ਵਿੱਚ ਪੰਜਾਬ ਦੇ ਤੇਰ੍ਹਾਂ ਹਜ਼ਾਰ ਪਿੰਡ ਹਨ। ਪਿੰਡਾਂ ਦੇ ਵਿੱਚ ਸੌ ਪਰਿਵਾਰਾਂ ਕੋਲ ਮੰਨ ਲਓ ਜ਼ਮੀਨ ਹੈਗੀ ਆ, ਕਿਸੇ ਕੋਲ ਮੰਨ ਲਓ ਇੱਕ ਏਕੜ ਆ, ਦੋ ਏਕੜ ਆ, ਦਸ ਆ, ਵੀ ਜਿੰਨੇ ਵੀ ਜ਼ਮੀਨ ਹੈਗੀ ਆ, ਸੌ ਫਾਰਮ ਹਾਊਸ ਇੱਕ ਪਿੰਡ ਦੇ ਵਿੱਚ ਬਣਾਏ ਜਾਣਗੇ। ਅਸੀਂ ਤੇਰ੍ਹਾਂ ਹਜ਼ਾਰ ਨਾਲ ਗੁਣਾ ਕਰੀਏ ਤਾਂ ਇਹ ਤੇਰ੍ਹਾਂ ਲੱਖ ਫਾਰਮ ਹਾਊਸ ਬਣ ਜਾਂਦੇ ਆ, ਜਿਹਦੇ ਵਿੱਚ ਦਸ ਵਰਕਰ ਕੰਮ ਕਰਨਗੇ ਇੱਕ ਫਾਰਮ ਹਾਊਸ ਦੇ ਵਿੱਚ। ਇਹ ਗਿਣਤੀ ਬਣ ਜਾਂਦੀ ਹੈਗੀ ਆ ਇੱਕ ਕਰੋੜ ਤੀਹ ਲੱਖ ਵਰਕਰ ਖੇਤਾਂ ਦੇ ਵਿੱਚ, ਜਾਣੇ ਕਿ ਚੌਵੀ ਘੰਟੇ ਕੰਮ ਕਰਨਗੇ ਤਿੰਨ ਸ਼ਿਫਟਾਂ ਦੇ ਵਿੱਚ, ਜਿਹਦੇ ਵਿੱਚ ਕਿਸਾਨ ਜਿਵੇਂ ਕਿ ਖੇਤੀ ਕਰਦੇ ਹੈਗੇ, ਖੇਤੀਬਾੜੀ ਕਰਨੀ, ਦੂਜਾ ਜਦੋਂ ਫਸਲ ਪੱਕ ਜਾਂਦੀ ਆ ਉਹਦੀ ਸਾਂਭ ਸੰਭਾਲ ਕਰਨੀ, ਤੀਜਾ ਉਹਦੇ ਅੱਗੇ ਪ੍ਰੋਡਕਟ ਬਣਾਉਣੇ ਅਤੇ ਗਰੋਸਰੀ ਸਟੋਰਾਂ 'ਤੇ ਸਪਲਾਈ ਕਰਨੇ। ਹੁਣ ਅੱਜ ਅਸੀਂ ਮੇਨ ਗੱਲ ਇਹੀ ਕਰਨੀ ਹੈ, ਖੇਤਾਂ ਦੇ ਵਿੱਚ ਫਾਰਮ ਹਾਊਸ ਬਣ ਗਏ, ਖੇਤਾਂ ਦੇ ਵਿੱਚ ਲੇਬਰ ਵੀ ਪਹੁੰਚ ਚੁੱਕੀ ਹੈਗੀ ਆ, ਸਾਰੀ ਫਸਲ ਵੀ ਤਿਆਰ ਹੋ ਚੁੱਕੀ ਹੈਗੀ ਆ। ਅੱਗੇ ਸਾਨੂੰ ਚਾਹੀਦੀ ਹੈ ਇੰਡਸਟਰੀ, ਕਿਉਂ ਕਿਸਾਨਾਂ ਦਾ ਕਹਿਣਾ ਇਹੀ ਆ ਵੀ ਅਸੀਂ ਪਹਿਲਾਂ ਹੀ ਕਰਜ਼ਾਈ ਹਾਂ, ਦੂਜੀ ਅਸੀਂ ਇੰਡਸਟਰੀ ਕਿੱਥੋਂ ਖੜ੍ਹੀ ਕਰ ਲਾਂਗੇ, ਸਾਨੂੰ ਸੈਲਰ ਵੀ ਚਾਹੀਦੇ ਆ, ਫਲੋਰ ਮਿੱਲਾਂ ਵੀ ਚਾਹੀਦੀਆਂ, ਜੂਸ ਬਣਾਉਣ ਵਾਲੇ ਫੈਕਟਰੀਆਂ ਵੀ ਚਾਹੀਦੀਆਂ, ਹੋਰ ਬਹੁਤ ਸਾਜੋ ਸਮਾਨ ਸਾਨੂੰ ਚਾਹੀਦਾ ਹੈਗਾ। ਇਹਦੇ ਵਿੱਚ ਘਬਰਾਉਣ ਦੀ ਵੀ ਕੋਈ ਲੋੜ ਨਹੀਂ, ਕਿਉਂਕਿ ਸਭ ਕੁਛ ਬਣਿਆ ਬਣਾਇਆ ਆਲਰੇਡੀ ਹੈਗਾ, ਸਿਰਫ ਇੱਕ ਲੋੜ ਹੈ ਮੈਨੇਜਮੈਂਟ ਦੀ। ਮੰਨ ਲਓ ਜੀ ਝੋਨੇ ਦੀ ਗੱਲ ਕਰਦੇ ਹੈਗੇ ਆ, ਹੁਣ ਆਪਣੇ ਪੰਜਾਬ ਦੇ ਵਿੱਚ ਸੈਲਰ ਬਹੁਤ ਜ਼ਿਆਦਾ ਹੈਗਾ, ਆਪਾਂ ਸਿਰਫ ਇੱਕ ਜ਼ਿਲ੍ਹੇ ਮਗਰ ਇੱਕ ਸੈਲਰ ਦੀ ਗੱਲ ਕਰਦੇ ਹੈਗੇ ਆ। ਮੰਨ ਲਓ ਬਾਈ ਸੈਲਰ ਮਾਲਕ ਮਾਲਕਾਂ ਦੀ ਤੁਹਾਡੇ ਨਾਲ ਕਿਸਾਨਾਂ ਨਾਲ ਮੀਟਿੰਗ ਹੁੰਦੀ ਹੈਗੀ ਆ। ਹੁਣ ਜਿਵੇਂ ਅੱਗੇ ਸੈਲਰਾਂ ਦੇ ਮਾਲਕ ਝੋਨਾ ਖਰੀਦਦੇ ਸੀਗੇ, ਬਹੁਤ ਸਾਰਾ ਪੈਸਾ ਉਹਨਾਂ ਨੂੰ ਚਾਹੀਦਾ ਸੀਗਾ, ਫਿਰ ਉਸ ਤੋਂ ਬਾਅਦ ਸਟੋਰ ਵੀ ਚਾਹੀਦੀ, ਲੇਬਰ ਵੀ ਚਾਹੀਦੀ ਸੀਗੀ, ਅਤੇ ਉਹ ਝੋਨਾ ਖਰੀਦਦੇ ਸੀਗੇ, ਅੱਗੇ ਝੋਨੇ ਦਾ ਯਾਨੀ ਕਿ ਚੌਲ ਬਣਾ ਕੇ ਅੱਗੇ ਸਪਲਾਈ ਕਰਦੇ ਸੀ। ਇੱਕ ਲੰਬਾ ਪ੍ਰੋਸੈਸ ਸੀਗਾ। ਇਹਦੇ ਵਿੱਚ ਕਿਸਾਨਾਂ ਨੇ ਸੈਲਰ ਮਾਲਕਾਂ ਨਾਲ ਜਾਂ ਫਲੋਰ ਮਿੱਲਾਂ ਨਾਲ ਜਾਂ ਜੂਸ ਵਾਲੀਆਂ ਫੈਕਟਰੀਆਂ ਇੱਕ ਐਗਰੀਮੈਂਟ ਕਰਨਾ ਹੈਗਾ। ਇਹ ਐਗਰੀਮੈਂਟ ਇਸ ਤਰ੍ਹਾਂ ਹੋਣਾ ਹੈਗਾ, ਆਪਾਂ ਪਹਿਲਾਂ ਸੈਲਰ ਦੀ ਗੱਲ ਕਰਦੇ ਹੈਗੇ ਆ।
ਹੁਣ ਸੈਲਰ ਦੇ ਮਾਲਕਾਂ ਨੇ ਇਹੀ ਗੱਲ ਕਰਨੀ ਹੈਗੀ ਆ ਵੀ ਅਸੀਂ ਤੈਨੂੰ ਝੋਨਾ ਵੇਚਾਂਗੇ ਨਹੀਂ, ਤੇਰਾ ਅਸੀਂ ਸੈਲਰ ਅਸੀਂ ਪੂਰਾ ਸਾਲ ਹੀ ਸਪਲਾਈ ਕਰਾਂਗੇ ਝੋਨੇ ਦੀ, ਇੱਕ ਮਿੰਟ ਤੈਨੂੰ ਵਿਹਲਾ ਨਹੀਂ ਰੱਖਾਂਗੇ, ਯਾਨੀ ਕਿ ਪੂਰਾ ਸਾਲ ਝੋਨਾ ਤੈਨੂੰ ਸਪਲਾਈ ਕਰਾਂਗੇ। ਐਗਰੀਮੈਂਟ ਇਹ ਕਰਨਾ ਹੈਗਾ ਵੀ ਤੈਨੂੰ ਝੋਨਾ ਖਰੀਦਣ ਦੀ ਲੋੜ ਨਹੀਂ, ਸਾਨੂੰ ਵੇਚਣ ਦੀ ਲੋੜ ਨਹੀਂ ਗੀ, ਬਈ ਤੁਸੀਂ ਸਾਨੂੰ ਝੋਨਾ ਕੱਢ ਕੇ ਦੇਣਾ, ਯਾਨੀ ਕਿ ਚੌਲ ਬਣਾ ਕੇ ਦੇਣੇ ਹੈਗੇ ਆ, ਉਹਦੀ ਪੈਕਿੰਗ ਬਣਾ ਕੇ, ਜਿਵੇਂ ਪੰਜ ਕਿੱਲੋ ਦੀ ਪੈਕਿੰਗ, ਦਸ ਕਿੱਲੋ ਦੀ, ਵੀਹ ਕਿੱਲੋ ਦੀ, ਕੁਆਂਟਲ ਦੀ ਜਿਹੜੀ ਪੈਕਿੰਗ ਹੈਗੀ ਆ ਉਹ ਤੁਸੀਂ ਦੇਣੀ ਹੈਗੀ ਆ। ਉਹਦੇ ਉੱਤੇ ਤੁਸੀਂ ਜਿੰਨਾ ਤੁਹਾਡਾ ਖਰਚਾ ਹੁੰਦਾ ਹੈਗਾ ਮਸ਼ੀਨਰੀ ਦਾ, ਬਿਜਲੀ ਦਾ, ਲੇਬਰ ਦਾ, ਜੋ ਵੀ, ਉਹ ਤੁਸੀਂ ਸਾਨੂੰ ਦੱਸ ਦੇਣਾ ਹੈਗਾ। ਅਸੀਂ ਆਪਣਾ ਖਰਚਾ ਜਿਹੜਾ ਸਾਡਾ ਲੇਬਰ ਦਾ ਖਰਚਾ ਜਾਂ ਕੋਈ ਜ਼ਮੀਨ ਠੇਕੇ ਦਿੰਦਾ ਉਹਦਾ ਖਰਚਾ ਸਾਰਾ ਅਸੀਂ ਪਾ ਕੇ ਉੱਤੇ ਰੇਟ ਅਸੀਂ ਲਗਾ ਕੇ ਸਾਰਾ ਮਾਰਕਾ ਲਾ ਕੇ ਲੈਵਲ ਲਾ ਕੇ ਅਸੀਂ ਉਹਨੂੰ ਅਸੀਂ ਜਾਣੇ ਗਰੋਸਰੀ ਸਟੋਰ 'ਤੇ ਸਪਲਾਈ ਕੀਤਾ ਜਾਊਗਾ। ਜਿਹਦੇ ਵਿੱਚ ਇੱਕ ਸਰਕਲ ਬਣਦਾ ਹੁੰਦਾ, ਜਿਵੇਂ ਹੁਣ ਆਮ ਜ਼ਿਮੀਂਦਾਰ ਡੇਅਰੀਆਂ ਦੇ ਦੁੱਧ ਪਾਉਂਦਾ ਹੈਗਾ, ਉਹ ਵੀ ਪੇਮੈਂਟ ਪੰਦਰਾਂ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਮਿਲਦੀ ਹੈਗੀ। ਇਸ ਇਸੇ ਤਰ੍ਹਾਂ ਹੀ ਗਰੋਸਰੀ ਸਟੋਰ 'ਤੇ ਵੀ ਪੇਮੈਂਟ ਜਾਣੇ ਕਿ ਇੱਕ ਥੋੜ੍ਹੀ ਜਿਹੀ ਮੁਸ਼ਕਲ ਆਉਣੀ ਹੈਗੀ ਆ, ਪੰਦਰਾਂ ਵੀਹਾਂ ਦਿਨਾਂ ਜਾਂ ਮਹੀਨੇ ਦੀ, ਉਹੀ ਸਰਕਲ ਜਾਂ ਫਿਰ ਘੁੰਮ ਜਾਣਾ ਹੈਗਾ, ਫਿਰ ਜਾਣੇ ਕਿ ਸਾਨੂੰ ਜਾਣੇ ਕੌਣ ਲਗਾਤਾਰ ਜਾਣੇ ਕਿ ਪੇਮੈਂਟ ਆਉਣ ਲੱਗ ਜੂਗੀ। ਇਹਦੇ ਇਹਦੇ ਵਿੱਚ ਨਾ ਤਾਂ ਕੋਈ ਸੈਲਰਾਂ ਸੈਲਰ ਮਾਲਕਾਂ ਦਾ ਕੋਈ ਨੁਕਸਾਨ ਹੈ, ਨਾ ਕੋਈ ਜ਼ਿਮੀਂਦਾਰਾਂ ਦਾ ਨੁਕਸਾਨ ਹੈਗਾ। ਦੂਜੀ ਗੱਲ ਇਹ ਵੀ ਹੈਗੀ ਜੇ ਇਸ ਤਰ੍ਹਾਂ ਹੀ ਫਲੋਰ ਮਿੱਲਾਂ, ਇਸੇ ਤਰ੍ਹਾਂ ਹੀ ਜਿਵੇਂ ਜੂਸ ਵਾਲੀਆਂ, ਉਹਨਾਂ ਨਾਲ ਐਗਰੀਮੈਂਟ ਹੋਊਗਾ। ਇਹ ਜਾਣੇ ਕਿ ਪ੍ਰੋਸੈਸ ਇਸ ਤਰ੍ਹਾਂ ਹੀ ਚੱਲਣਾ ਹੈਗਾ, ਸਾਨੂੰ ਲੋੜ ਵੀ ਨਹੀਂ ਪੈਣੀ ਕੋਈ ਮਸ਼ੀਨਰੀ ਖੜ੍ਹੀ ਕਰਨ ਦੀ, ਸਾਰਾ ਕੁਝ ਬਣਿਆ ਬਣਾਇਆ ਹੈਗਾ। ਇਹਦੇ ਵੱਲ ਜਾਣੇ ਕਿਸਾਨਾਂ ਨੂੰ ਬੇਨਤੀ ਬੇਨਤੀ ਕੀਤੀ ਜਾਂਦੀ ਹੈ ਵੀ ਤੁਸੀਂ ਸਾਡੇ ਨਾਲ ਵੀ ਤੁਸੀਂ ਮੀਟਿੰਗ ਕਰ ਸਕਦੇ ਹੋ, ਤੁਹਾਡੇ ਮਨ 'ਚ ਕੋਈ ਵੀ ਕੁਐਸਚਨ ਹੈ, ਡਾਊਟ ਆ, ਅਸੀਂ ਕਲੀਅਰ ਕਰਾਂਗੇ, ਕਿਉਂਕਿ ਇਹ ਸਭ ਤੋਂ ਵੱਡੀ ਮੈਨੇਜਮੈਂਟ ਹੀ ਹੈਗੀ ਹੈ। ਜਿਹੜੀ Tringle Party Of Punjab ਹੈ, ਇਹ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੀ ਹੈਗੀ ਆ। ਫਿਰ ਇਹਦੇ ਵਿੱਚ ਕਿਸਾਨਾਂ ਨੇ ਰਾਜਨੀਤਿਕ ਦੇ ਤੌਰ 'ਤੇ ਵੀ ਹਿੱਸਾ ਪਾਉਣਾ ਹੈਗਾ। ਇਹਨਾਂ ਨੂੰ ਵੀ ਅਸੀਂ ਜਾਣੇ ਕਿ ਪਹਿਲਾਂ ਵੀ ਕਹਿ ਚੁੱਕੇ ਕਿ ਏਜੰਡੇ ਦੇ ਵਿੱਚ ਜਾਣੇ ਕਿ ਦੋ ਐਮ ਪੀ ਅਸੀਂ ਕਿਸਾਨਾਂ ਨੂੰ ਦੇਵਾਂਗੇ, ਉਹਦੇ ਮਗਰ ਅਠਾਰਾਂ ਐਮ ਐਲ ਏ ਵੀ ਆਉਂਦੇ ਹੈਗੇ ਆ। ਤੁਸੀਂ ਰਾਜਨੀਤਿਕ ਤੌਰ 'ਤੇ ਵੀ ਮਜ਼ਬੂਤ ਹੋਵੋਗੇ, ਬਾਕੀ ਤੁਸੀਂ ਆਰਥਿਕ ਪੱਖੋਂ ਵੀ ਮਜ਼ਬੂਤੀ ਆਊਗੀ। ਤੁਸੀਂ ਸਾਡੇ ਨਾਲ ਮੀਟਿੰਗ ਕਰ ਸਕਦੇ ਹੈਗੇ ਆ। ਬਾਕੀ ਸੈਲਰਾਂ ਦੇ ਮਾਲਕ ਜਾਂ ਫਲੋਰ ਮਿੱਲਾਂ ਦੇ ਮਾਲਕ ਜਾਂ ਕੋਈ ਵੀ ਇੰਡਸਟਰੀ ਦੇ ਮਾਲਕ ਸਾਡੇ ਨਾਲ ਮੀਟਿੰਗ ਕਰ ਸਕਦੇ ਆ, ਸਾਡੇ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੈਗੇ ਜਾਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਮੀਟਿੰਗ ਕਰ ਸਕਦੇ ਹੈਗੇ ਆ। ਬਾਕੀ ਦੂਜੀ ਬੇਨਤੀ ਇਹ ਵੀ ਅਸੀਂ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਫਾਲੋ ਕਰੋ। ਸਾਡਾ Tringle Party Of Punjab ਇਹਦਾ YouTube channel ਹੈ, ਫੇਸਬੁੱਕ ਪੇਜ ਵੀ ਹੈਗਾ, ਇਹਨੂੰ ਤੁਸੀਂ ਵੱਧ ਤੋਂ ਵੱਧ ਫਾਲੋ ਕਰੋ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।